ਕੀਤਾ ਜਾਣਾ, ਇਸ ਦੇ ਬਾਰੇ ਅਜੇ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ, ਪਰ ਸਿੱਧੀ ਤਸਵੀਰ ਦੇਖ ਸਕਦੇ ਹੋ ਤੁਸੀਂ। ਤਾਂ ਮੁੱਖ ਮੰਤਰੀ ਪਹੁੰਚੇ ਹੈ, ਲਾਈਵ ਰੇਡ ਉਹਨਾਂ ਦੇ ਵੱਲੋਂ ਇੱਥੇ ਕੀਤੀ ਗਈ ਹੈ। ਅਚਨਚੇਤ ਦੌਰਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਸਿੱਧੀ ਤਸਵੀਰ ਇਧਰਲੇ ਬੰਨੇ, ਬਲਜਿੰਦਰ ਧਿਆਨ ਧਿਆਨ ਦੇ ਨਾਲ ਥੋੜਾ ਜਿਹਾ, ਕਿਉਂਕਿ ਇਸ ਪਾਸਿਓਂ
ਨਜ਼ਰ ਆ ਰਹੀ ਹੈ ਐਕਸ਼ਨ ਮੋਡ 'ਚ ਜਿਹੜੀ ਕਿ।
ਤਾਂ ਇਸ ਪਾਸੇ ਕੋਸ਼ਿਸ਼ ਕਰਾਂਗੇ ਜਾਣਨ ਦੀ ਕਿ ਆਖਿਰਕਾਰ ਮਸਲਾ ਹੈ ਕੀ ਆ ਪੂਰਾ, ਕਿਉਂਕਿ ਮੁੱਖ ਮੰਤਰੀ ਨੇ ਇਹ ਲਾਈਵ ਰੇਡ ਕੀਤੀ ਹੈ, ਮੌਕੇ ਦੇ ਉੱਪਰ ਹੈ ਕੀ ਕੀ ਨਹੀਂ ਹੈ, ਇਸ ਦੇ ਬਾਰੇ ਪੂਰੀ ਡਿਟੇਲ ਜਿਹੜੀ ਹੈ ਉਹ ਥੋੜੀ ਦੇਰ ਤੱਕ ਬਰੀਫ ਕੀਤੀ ਜਾਏਗੀ। ਤਾਂ ਸਿੱਧੀ ਤਸਵੀਰ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ। ਤਾਂ ਰਾਜਪੁਰਾ ਕੋਰਟ ਕੰਪਲੈਕਸ ਦੇ ਅੰਦਰ ਦੀ ਇਹ ਤਸਵੀਰ ਹੈ ਜਿੱਥੇ ਪਹੁੰਚੇ ਨੇ ਮੁੱਖ ਮੰਤਰੀ। ਤਾਂ ਸਿੱਧਾ ਲਾਈਵ pro punjab tv ਨਾਲ ਤੁਸੀਂ ਬਣੇ ਰਹੋ, ਆਖਿਰਕਾਰ ਕੀ ਹੈ ਪੂਰਾ ਮਸਲਾ ਉਹ ਤੁਹਾਡੇ ਸਾਹਮਣੇ ਹੋਏਗਾ ਜੋ ਵੀ ਹੋਏਗਾ। ਤਾਂ ਸਿੱਧੀ ਤਸਵੀਰ pro punjab tv ਤੇ ਦਿਖਾ ਰਹੇ ਹਾਂ ਤੁਹਾਨੂੰ। ਮੌਕੇ ਤੇ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ, ਔਰ ਹਾਲਾਂਕਿ ਇਹ ਪਿਛਲੇ ਗੇਟ ਵੱਲ ਦੀ ਆਏ ਹੈ ਮੁੱਖ ਮੰਤਰੀ, ਬੈਕ ਗੇਟ ਤੋਂ ਐਂਟਰੀ ਮੁੱਖ ਮੰਤਰੀ ਦੇ ਵੱਲੋਂ ਕੀਤੀ ਗਈ ਹੈ। ਤਾਂ ਸਿੱਧੀ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਤਾਂ ਮੌਕੇ ਦੇ ਉੱਪਰ ਮਿਲ ਵੀ ਰਹੇ ਆ ਬਲਜਿੰਦਰ, ਤਾਂ ਮੌਕੇ ਦੇ ਉੱਪਰ ਕੁਝ ਗੱਲਬਾਤ ਵੀ ਕਿਸੇ ਨਾਲ ਕਰ ਰਹੇ ਨੇ ਮੁੱਖ ਮੰਤਰੀ।
ਰਾਜਮਾ ਮੰਗ ਲਈਏ ਜੀ, ਤੁਹਾਡੇ ਰਾਜਮਾ ਨਹੀਂ ਮੰਗ ਸਕਦਾ ਜੀ, ਉਹ
ਨਹੀਂ ਨਹੀਂ, ਫਿਰ ਵੀ ਕੋਈ ਹੁੰਦਾ। ਨਹੀਂ ਨਹੀਂ, ਕੋਈ ਹੋ
ਨਹੀਂ ਜੀ, ਦੋ ਨੰਬਰ ਦਾ ਤਾਂ ਸਾਰਾ ਕੁਝ ਕੁਝ ਹੈ ਹੀ ਨਹੀਂ ਉਰੇ, ਹੁਣ ਕੁਝ ਵੀ ਨਹੀਂ ਰਿਹਾ ਕਿਤੇ ਐਂਟਰੀ।
ਸਮਾਂ ਲੰਘ ਗਿਆ।
ਪਹਿਲਾਂ ਨਾਲੋਂ ਫਰਕ ਹੈ,
ਬਹੁਤ ਫਰਕ ਹੈ ਜੀ।
ਬਹੁਤ ਜੀ ਫਰਕ ਤਾਂ ਹੈ।
ਪਰ ਫਿਰ ਵੀ ਕੋਈ ਨਾ ਕੋਈ ਅਫਸਰ ਹੁੰਦਾ ਹੈ ਜਾਂ
ਨਹੀਂ ਜੀ,
ਨਹੀਂ ਨਹੀਂ ਜੀ, ਨਹੀਂ, ਸਾਰੇ ਹੁਣ
ਵੀ ਜਿਹਦੇ ਖੂਨ 'ਚ ਹੀ ਹੁੰਦਾ ਹੈ।
ਤੁਹਾਡਾ ਤਾਂ ਭੈ ਹੈ, ਡਰ ਇੰਨਾ ਹੈ ਜੀ ਉਰੇ।
ਨਹੀਂ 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 ਜੀ, ਉਰੇ ਤਾਂ ਹੁਣ ਤਾਂ ਕੁਝ ਲੈਣਾ ਹੀ ਸਭ ਕੁਝ ਬੰਦ ਕਰਕੇ ਲੋਕੀ ਐਂ ਕਹਿੰਦੇ ਆ ਵੀ ਜੇ ਪ- ਕੋਈ ਕਿਸੇ ਨੇ ਦੇਖ ਲਿਆ, ਕੰਪਲੇਂਟ ਕਰਤੀ, ਦੁੱਗਣੇ 'ਚ ਪੈ ਜਾਂਗੇ। ਡਰਦੇ ਮਾਰੇ ਕੋਈ ਕਰਦਾ ਹੀ ਨਹੀਂ ਹੈਗਾ ਹੁਣ। ਅਸੀਂ ਤਾਂ
ਸਰ, ਤੁਸੀਂ
ਤਾਂ ਮਤਲਬ
ਟਰੱਕ ਚਲਾ।
ਇਹੋ ਜਿਹੇ ਸੀਐਮ ਹੈ ਜਿਨ੍ਹਾਂ ਨੂੰ ਅਸੀਂ ਆਮ ਬੰਦੇ ਫੋਨ ਕਰ ਸਕਦੇ ਹਾਂ।
ਕੀ ਆਖਿਆ ਜੀ?
ਤੁਹਾਨੂੰ ਜੀ ਅਸੀਂ ਫੋਨ ਕਰਕੇ ਵੀ ਦੱਸ ਸਕਦੇ ਹਾਂ ਵੀ ਸਾਨੂੰ ਇਹ ਦਿੱਕਤ ਹੈ।
ਦਿੱਕਤ ਹੈ।
ਹੋਰ ਨਹੀਂ ਜੀ, ਜਿਵੇਂ ਤੁਹਾਡੇ ਨਾਲ ਖੜੇ ਹਾਂ ਅਸੀਂ ਕਿਤੇ ਜੀ, ਸਾਡੇ ਕਰਮ ਇਹੋ ਜਿਹੇ ਕਿਤੇ ਵੀ ਸੀਐਮ ਨੂੰ ਦੇਖਿਆ ਵੀ ਨਹੀਂ ਕਦੇ।
ਹਾਂਜੀ ਹਾਂਜੀ। ਤੇ ਪਹਿਲਾਂ ਕਚਹਿਰੀਆਂ 'ਚ ਪਹਿਲਾਂ ਵੀ ਆਉਂਦੇ ਹੋਵੋਗੇ, ਹੁਣ ਫਰਕ ਪੈ ਗਿਆ ਥੋੜਾ ਬਹੁਤ?
ਹਾਂਜੀ, ਆਉਂਦੇ ਆ ਜੀ। ਬਹੁਤ ਫਰਕ ਹੈ ਜੀ, ਬਹੁਤ ਜ਼ਿਆਦਾ।
ਹੂੰ, ਚਲੋ ਮੈਂ ਉਹੀ
ਕੋਈ ਪੈਸਾ ਨਹੀਂ, ਕੋਈ ਰਿਸ਼ਵਤ ਨਹੀਂ, ਜਿਵੇਂ ਮਰਜ਼ੀ ਆਓ, ਆਪਣਾ ਕੰਮ ਕਰੋ।
ਹੂੰ ਤੇ ਮੈਂ ਅਫਸਰਾਂ ਨੂੰ ਵੀ ਕਿਹਾ, ਦੇਖੋ ਤੁਹਾਡੀਆਂ ਇੰਨੀਆਂ ਇੰਨੀਆਂ ਤਨਖਾਹਾਂ ਨੇ, ਤੁਸੀਂ ਕਿਸੇ ਤੋਂ ਦਸ ਹਜ਼ਾਰ ਵੀ ਲਓਗੇ, ਪਤਾ ਨਹੀਂ ਕਿਵੇਂ ਲਿਆਊਗਾ ਦਸ ਹਜ਼ਾਰ ਉਹ ਗਰੀਬ ਬੰਦਾ, ਵੀ ਜੇ ਕੰਮ ਉਹਦਾ ਹੋਣ ਵਾਲਾ ਫਿਰ ਵੀ ਦਸ ਹਜ਼ਾਰ ਕਿਉਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਗਰੀਬ ਗਰੀਬ ਬੰਦਾ ਜੀ। ਹਾਂਜੀ ਹਾਂਜੀ ਹਾਂਜੀ, ਕਾਹਦੇ ਵਾਸਤੇ?
ਤੁਹਾਡੀਆਂ ਤਨਖਾਹਾਂ ਕਾਹਦੇ ਵਾਸਤੇ ਦਿੰਦੇ ਹੋ ਤੁਹਾਨੂੰ, ਹੈ ਨਾ?
ਹਾਂਜੀ ਸਰ, ਬਿਲਕੁਲ ਜੀ, ਬਿਲਕੁਲ।
ਇਹੀ ਚੈੱਕ ਕਰਨ ਆਇਆ ਸੀ ਅੱਜ ਮੈਂ। ਮੈਂ ਪਟਿਆਲੇ ਚੱਲਿਆ ਸੀ, ਅਚਾਨਕ ਖੜ ਗਿਆ ਮੈਂ, ਅੰਦਰ ਜਾ ਕੇ ਦੇਖਦੇ ਹਾਂ।
ਵਾਹ ਜੀ ਵਾਹ, ਬਹੁਤ ਧੰਨਵਾਦ।
ਹੁਣ ਅੰਦਰ ਜਾਣਗੇ ਮੁੱਖ ਮੰਤਰੀ, ਬਾਹਰ ਗੱਲਬਾਤ ਵੀ ਕੀਤੀ ਗਈ ਹੈ। ਪਹਿਲਾਂ ਲੋਕਾਂ ਤੋਂ ਪੁੱਛਿਆ ਗਿਆ, ਜਿਹੜੇ ਬਾਹਰ ਲੋਕ ਆਏ ਹੋਏ ਸੀਗੇ, ਕਿ ਕਿਧਰੇ ਤੁਸੀਂ ਕੋਈ ਕਰਪਸ਼ਨ ਦਾ ਮਸਲਾ ਤਾਂ ਨਹੀਂ, ਕੋਈ ਅਫਸਰਾਂ ਤੋਂ ਕੋਈ ਕਰਪਸ਼ਨ ਤਾਂ ਨਹੀਂ ਕੋਈ ਕਰ ਰਿਹਾ, ਕੋਈ ਰਿਸ਼ਵਤ ਤਾਂ ਨਹੀਂ ਤੁਹਾਡੇ ਤੋਂ ਮੰਗ ਰਿਹਾ। ਤਾਂ ਪਟਿਆਲਾ ਜਾ ਰਹੇ ਸੀ ਮੁੱਖ ਮੰਤਰੀ, ਪਟਿਆਲਾ ਜਾ ਰਹੇ ਸੀਗੇ ਔਰ ਇੱਥੇ ਕਹਿੰਦੇ ਕਿ ਰਾਹ ਦੇ ਵਿੱਚ ਰੁਕ ਕੇ ਗੱਲਬਾਤ ਕਰ ਰਹੇ ਆ, ਇਸ ਕਰਕੇ ਰਾਜਪੁਰਾ ਜੋ ਡੀਸੀ ਕੰਪਲੈਕਸ ਹੈ ਇਸ ਦੇ ਅੰਦਰ ਪਹੁੰਚੇ ਨੇ ਮੁੱਖ ਮੰਤਰੀ। ਤਾਂ ਇੱਥੇ ਹੁਣ ਤਹਿਸੀਲ ਕੰਪਲੈਕਸ ਰਾਜਪੁਰਾ ਦਾ, ਮਾਫ ਕਰਿਓ ਡੀਸੀ ਕੰਪਲੈਕਸ ਨਹੀਂ, ਤਹਿਸੀਲ ਕੰਪਲੈਕਸ ਹੈ ਇਹ, ਰਾਜਪੁਰਾ ਦਾ ਤਹਿਸੀਲ ਕੰਪਲੈਕਸ ਹੈ ਇਹ, ਜਿੱਥੇ ਮੁਲਾਕਾਤ ਕਰਨ ਦੇ ਲਈ ਹੁਣ ਮੁੱਖ ਮੰਤਰੀ ਪਹੁੰਚੇ ਆ। ਬਾਹਰ ਇੱਧਰ ਗੱਲਬਾਤ ਕੀਤੀ ਜਾ ਰਹੀ ਹੈ, ਜਿੰਨੇ ਵੀ ਲੋਕ ਇੱਥੇ ਪਹੁੰਚੇ ਹੋਏ ਆ ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਆ ਮੁੱਖ ਮੰਤਰੀ। ਜਿਹੜੇ ਲੋਕ ਇੱਥੇ ਕੋਈ ਆਪਣੀਆਂ ਫਰਿਆਦਾਂ ਲੈ ਕੇ ਆਏ ਆ, ਕੋਈ ਆਪਣੇ ਕੰਮਕਾਜ ਲੈ ਕੇ ਆਏ ਹੋਏ ਨੇ ਮੁੱਖ ਮੰਤਰੀ ਦੇ ਕੋਲੇ,
ਕਰਾਂਗੇ, ਹੋਰ ਵੀ ਕਰਾਂਗੇ। ਧੰਨਵਾਦ।
ਤਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੁਣ ਅੱਗੇ ਜਾ ਰਹੇ ਨੇ ਮੁੱਖ ਮੰਤਰੀ, ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ।
ਤੁਹਾਨੂੰ ਤੁਹਾਨੂੰ ਮਿਲਣ ਆਇਆ ਮੈਂ। ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਹੈ?
ਠੀਕ ਹੈ ਜੀ, ਕੋਈ ਦਿੱਕਤ
ਕੋਈ ਪੈਸੇ ਮੰਗਦਾ ਹੋਵੇ ਜਾਂ ਕੋਈ ਕਹਿੰਦਾ ਹੋਵੇ ਅਗਲੇ ਬੁੱਧਵਾਰ ਨੂੰ ਆ ਜੀ, ਵੀਰਵਾਰ ਨੂੰ ਆ ਜੀ, ਹੈਨਾ?
ਬਸ ਵੇਟ ਕਰਨੀ ਪੈ ਰਹੀ ਹੈ।
ਜੋ ਉਹ ਤਾਂ ਜਿੰਨਾ ਚਿਰ ਜੇ ਮੂਹਰੇ ਬੰਦੇ ਬੈਠੇ ਨੇ, ਅਫਸਰ ਟਾਈਮ ਤੇ ਆਉਂਦੇ ਆ।
ਹਾਂਜੀ ਹਾਂਜੀ।
ਮੈਂ ਇਹੀ ਦੇਖਣ ਆਇਆ, ਮੈਂ ਤਾਈਓ ਥੋੜਾ ਲੇਟ ਆਇਆ ਵੀ ਤਿੰਨ ਪੌਣੇ ਤਿੰਨ ਵਜੇ, ਤਿੰਨ ਵਜੇ ਖੜਦੇ ਨੇ ਇੱਥੇ ਅਫਸਰ ਜਾਂ ਨਹੀਂ, ਜਾਂ ਆਪਦੇ ਘਰਾਂ ਨੂੰ ਚਲੇ ਜਾਂਦੇ ਨੇ?
ਨਹੀਂ ਜੀ, ਖੜਦੇ ਆ, ਬਿਲਕੁਲ ਖੜਦੇ ਆ, ਬੜੀ ਵਧੀਆ ਡਿਊਟੀ ਨਿਭਾ ਰਹੇ ਹਾਂ ਜੀ।
ਹਾਂ, ਨਹੀਂ ਨਹੀਂ, ਤੁਹਾਡੇ ਕਰਕੇ ਆਇਆ, ਤੁਹਾਡੇ ਕਰਕੇ।
ਤੇ ਆਪਣੇ ਬੰਦੇ ਦੀ ਜਨਤਾ ਜਨਤਾ ਬਹੁਤ ਪਰੇਸ਼ਾਨ ਹੋ ਰਹੀ ਹੈ ਜੀ।
ਤੁਸੀਂ ਤਾਂ ਪਹਿਲਾਂ ਵੀ ਆਉਂਦੇ ਰਹੇ ਹੋਵੋਗੇ, ਫਰਕ ਹੈ ਪਹਿਲਾਂ ਨਾਲੋਂ?
ਫਰਕ ਬਹੁਤ ਭਾਰੀ ਫਰਕ ਹੈ।
ਅੱਛਾ, ਚਲੋ ਫਿਰ ਤਾਂ ਵਧੀਆ ਵਾ, ਇਹੀ ਇਹੀ ਚਾਹੀਦਾ ਸੀ ਆਪਾਂ ਨੂੰ ਵੀ ਆਪੇ ਖੱਜਲ ਖੁਆਰੀਆਂ ਨਾ ਹੋਣ। ਉਹ ਤਾਂ ਵੈਸੇ ਮੈਂ ਕਿਹਾ ਹੋਇਆ ਕਿ ਹੁਣ ਰਜਿਸਟਰੀਆਂ ਖੇ ਘਰਾਂ ਪਿੰਡਾਂ ਜਾ ਕੇ ਵੀ ਕਰਨ ਲੱਗ ਗਏ ਕੰਮਕਾਰ ਜਿਹੜੇ ਨੇ, ਉਹ ਤੁਹਾਡੇ ਹੁਣ ਕੋਈ ਡਾਕੂਮੈਂਟ ਵਗੈਰਾ ਛੋਟੇ ਮੋਟੇ, ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ, ਅਫਸਰ ਵੀ ਆਇਆ ਕਰਨਗੇ।
ਛੋਟੀ ਜਿਹੀ ਬੇਨਤੀ ਹੈ ਕਿ
ਇੱਕ ਬੇਨਤੀ ਹੋਰ ਹੈ ਜੀ ਸਾਡੀ, ਮੋਟਰਾਂ ਦੇ ਕਨੈਕਸ਼ਨ ਤਾਂ ਖੋਲ੍ਹ ਦਿਓ ਜਿਹਦੇ ਵਾ,
ਇੱਕ ਜਿਹੜੀ
ਹਾਂ, ਉਹ ਕਰਦੇ, ਉਹ ਕਰਦੇ, ਉਹ
ਹਾਂ ਵੀ ਕਿਸੇ
ਜਿਹੜੇ
ਆਪਾਂ ਬਿਜਲੀ ਬੋਰਡ ਨਾਲ।
ਵਾ ਦੋ ਕਿੱਲੇ ਆ, ਕਿਸੇ ਵਾ ਤਿੰਨ ਕਿੱਲੇ ਆ, ਬਗੈਰ ਕਨੈਕਸ਼ਨ ਤੇ ਪਿਆ ਪਾਣੀ ਦਾ ਕਿੱਲਾ ਨਹੀਂ।
ਨਹੀਂ ਨਹੀਂ, ਉਹ ਕਰਾਂਗੇ, ਮੇਰੇ ਕੋਲੇ ਆ ਗਿਆ, ਆ ਗਿਆ।
ਛੋਟੀ ਜਿਹੀ ਇੱਕ ਬੇਨਤੀ ਹੈ, ਜਿਹੜੇ ਛੋਟੇ ਗਰੀਬ ਨੇ, ਜਿਹੜੇ ਪਲਾਟ ਲੈਂਦੇ ਸੌ ਗਜ ਦਾ ਜਾਂ ਪੰਜਾਹ ਗਜ ਦਾ, ਉਹਦੀ ਰਜਿਸਟ੍ਰੇਸ਼ਨ ਨਹੀਂ ਹੋ ਰਹੀ।
ਹਾਂ, ਐਨ ਓ ਸੀ ਆ, ਉਹ ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ।
ਹਾਂ, ਉਹ ਨਾ ਉਹ ਖਤਮ ਕਰੋ ਜੀ, ਬਹੁਤ ਜਨਤਾ ਪਰੇਸ਼ਾਨ ਹੈ।
ਉਹ ਆਪਾਂ ਸਾਰਾ ਪੰਜਾਬ ਦਾ ਜਿਹੜਾ ਜਿਹੜਾ ਹੋ
ਇਹ ਬੇਨਤੀ ਸਾਡੀ ਇੱਕ
ਹਾਂਜੀ ਹਾਂਜੀ।
ਗਿਆ ਨਾ, ਐਨ ਓ ਸੀ ਖੋਲ ਦਾਂਗੇ, ਕਰ ਰਹੇ ਹਾਂ।
ਬਹੁਤ ਜ਼ਰੂਰੀ ਕੰਮ ਹੈ, ਬਹੁਤ ਜ਼ਿਆਦਾ।
ਕਨੈਕਸ਼ਨਾਂ ਦੀ ਵੀਰ, ਕਨੈਕਸ਼ਨਾਂ ਠੀਕ ਹੈ, ਠੀਕ ਹੈ ਜੀ।
ਉਹ ਉਹ ਮੈਂ ਮੇਰੇ ਕੋਲੇ ਹੈਗਾ, ਮੈਂ ਬਿਜਲੀ ਬੋਰਡ ਨੂੰ ਬੁਲਾਇਆ ਹੋਇਆ ਵੀ ਕਿੰਨੇ ਪੁਰਾਣੇ ਕਨੈਕਸ਼ਨ ਪਏ ਨੇ, ਡਿਮਾਂਡ ਨੋਟਿਸ ਵਗੈਰਾ ਹੈਗੇ ਨੇ।
ਹਾਂਜੀ ਹਾਂਜੀ।
ਬਸ ਫਿਰ ਜੇ ਪਹਿਲਾਂ ਪਹਿਲਾਂ ਪੈਸੇ ਭਰੇ ਹੋਏ ਨੇ,
ਨਹੀਂ, ਪਹਿਲਾਂ ਤਾਂ ਇਹੀ ਆਪਣਾ ਸਿਕਿਉਰਿਟੀ ਭਰੀ ਵੀ ਹੈ ਜੀ।
ਸਿਕਿਉਰਿਟੀ ਭਰੀ ਹੋਈ ਹੈ ਨਾ, ਡਿਮਾਂਡ ਨੋਟਿਸ ਕਹਿੰਦੇ ਜਿਹਨੂੰ ਆਪਾਂ,
ਹਾਂਜੀ। ਜਵਾਨ ਨੋਟ ਆਊਗਾ ਜੀ ਫਿਰ ਮੋੜੇਗਾ।
ਫੇਰ ਆਊਗਾ ਨਾ।
ਹਾਂਜੀ, ਠੀਕ ਹੈ ਸਰ।
ਮੈਂ ਕਰਦਾ ਪਤਾ, ਮੈਂ ਕਰਦਾ। ਕਿਹੜਾ ਪਿੰਡ ਹੈ?
ਅਲੂਣਾ ਪਿੰਡ ਹੈ ਜੀ।
ਅਲੂਣਾ, ਠੀਕ ਹੈ, ਠੀਕ।
ਤਾਂ ਇਹ ਲਾਈਵ ਤਸਵੀਰ ਤੁਸੀਂ ਦੇਖ ਰਹੇ ਹੋ ਰਾਜਪੁਰਾ ਦੇ ਤਹਿਸੀਲ ਕੰਪਲੈਕਸ ਤੋਂ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਮੁੱਖ ਮੰਤਰੀ ਪਹੁੰਚੇ, ਗੱਲਬਾਤ ਕਰ ਰਹੇ ਆ ਆਮ ਲੋਕਾਂ ਦੇ ਨਾਲ ਜਿਹੜੇ ਮੌਕੇ ਦੇ ਉੱਪਰ ਇੱਥੇ ਕੋਈ ਕੰਮਕਾਜ ਕਰਾਉਣ ਦੇ ਲਈ ਆਏ ਹੋਏ, ਆਪਣੇ ਨਿੱਜੀ ਕੰਮਾਂ ਨੂੰ ਲੈ ਕੇ ਲੋਕ ਆਏ ਹੋਏ ਨੇ। ਔਰ ਮੁੱਖ ਮੰਤਰੀ ਪੁੱਛ ਰਹੇ ਆ ਕਿ ਇਸੇ ਕਰਕੇ ਮੈਂ ਲੇਟ ਆਇਆ, ਤਿੰਨ ਕੁ ਵਜੇ ਇਸੇ ਕਰਕੇ ਆਇਆ ਕਿ ਕੋਈ ਲਟਕਾ ਤਾਂ ਨਹੀਂ ਰਿਹਾ ਤੁਹਾਡੇ ਕੰਮ ਕੋਈ, ਇਸ ਕਰਕੇ ਕਹਿੰਦੇ ਕਿ ਮੈਂ ਪਹੁੰਚਿਆ ਲੇਟ, ਕਿ ਜੇ ਕੋਈ ਤੁਹਾਡਾ ਕੰਮ ਹੈਗਾ ਤਾਂ ਕੋਈ ਅੜਿੱਕਾ ਨਾ ਅੜਾਇਆ ਜਾਵੇ ਕੋਈ ਇਸ ਗੱਲ ਨੂੰ ਲੈ ਕੇ। ਤਾਂ ਇੱਧਰ ਤਾਂ ਮੁੱਖ ਮੰਤਰੀ ਪਹੁੰਚੇ ਅੰਦਰ। ਤਾਂ ਅਕਸਰ ਆਮ ਤੌਰ ਤੇ ਅਫਸਰ ਜੋ ਕਈ ਵਾਰ ਟਾਲ ਮਟੋਲ ਕਰਦੇ ਆ, ਕਈ ਵਾਰ ਸਿੱਧੀ ਭਾਸ਼ਾ 'ਚ ਪੰਜਾਬੀ 'ਚ ਕਿਹਾ ਜਾਂਦਾ ਕਿ ਕਈ ਵਾਰ ਗੋਲੀ ਪਾ ਦਿੰਦੇ ਆ, ਜਾਂ ਕਈ ਵਾਰ ਇਹ ਕਰਪਸ਼ਨ ਦਾ ਇੱਕ ਸਿਸਟਮ ਹੁੰਦਾ ਕਰਪਸ਼ਨ ਕਰਨ ਦਾ ਕਿ ਲੋਕਾਂ ਦੇ ਕੰਮ ਲਟਕਾ ਦਿੱਤੇ ਜਾਣ ਔਰ ਉਸ ਤੋਂ ਬਾਅਦ ਫਿਰ ਲੋਕ ਆਪੇ ਮਜਬੂਰ ਹੋ ਕੇ ਜੋ ਹੈ ਸਾਨੂੰ ਪੈਸੇ ਦੇਣਗੇ। ਪਰ ਉਸ ਤੋਂ ਬਾਅਦ ਹੁਣ ਇਹ ਤਸਵੀਰ ਜਿਹੜੀ ਹੈ ਦੇਖੀ ਜਾ ਸਕਦੀ ਹੈ ਕਿ ਮੁੱਖ ਮੰਤਰੀ ਪਹੁੰਚੇ ਹੈ ਇਸ ਵੇਲੇ, ਤਾਂ ਉਹਨਾਂ ਦੇ ਵੱਲੋਂ ਇਹ ਜਾਣ ਗੱਲਬਾਤ ਕੀਤੀ ਜਾ ਰਹੀ ਹੈ ਮੌਕੇ ਤੇ। ਤਾਂ ਮੌਕੇ ਦੀ ਇਹ ਤਸਵੀਰ ਦੇਖ ਪਾ ਰਹੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਗੱਲਬਾਤ ਕੀਤੀ ਜਾ ਰਹੀ ਹੈ, ਅਫਸਰਾਂ ਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। ਖੁਦ ਮੁੱਖ ਮੰਤਰੀ ਪਹੁੰਚ ਕੇ ਗੱਲਬਾਤ ਕਰ ਰਹੇ ਆ, ਜੋ ਬੀਬੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਜੇ ਕੋਈ ਦਿੱਕਤ, ਪਰੇਸ਼ਾਨੀ, ਮੁਸ਼ਕਲ ਆ ਰਹੀ ਹੈ ਤਾਂ ਫਿਰ ਉਹਨਾਂ ਤੋਂ। ਇਹ ਤਸਵੀਰ ਦੇਖ ਰਹੇ ਹੋ, ਸਾਰਿਆਂ ਨੂੰ ਪੁੱਛਿਆ ਜਾ ਰਿਹਾ, ਮੁੱਖ ਮੰਤਰੀ ਦੇ ਵੱਲੋਂ ਖੁਦ ਜਾਣ ਜਾਣਕਾਰੀ ਲੈ ਰਹੀ ਹੈ ਲਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਕੋਈ ਦਿੱਕਤ ਪਰੇਸ਼ਾਨੀ ਕੋਈ ਆ ਰਹੀ ਹੈ ਤਾਂ ਫਿਰ ਉਹਦੇ ਬਾਰੇ ਦੱਸਿਆ ਜਾਵੇ। ਕੱਲੀ ਕੱਲੀ ਗੱਲ ਪੁੱਛੀ ਜਾ ਰਹੀ ਹੈ ਕਿਉਂਕਿ ਮੁੱਖ ਮੰਤਰੀ ਨੇ ਪੁੱਛਿਆ ਕਿ ਪੈਸਾ ਤਾਂ ਨਹੀਂ ਲੈ ਰਿਹਾ, ਲੋਕ ਕਹਿ ਰਹੇ ਕਿ ਨਹੀਂ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਔਰ ਹੁਣ ਲੋਕ ਉਸ ਤਰੀਕੇ ਦੇ ਨਾਲ ਨਹੀਂ ਬਦਲਾਅ ਆਇਆ। ਇਸ ਚੀਜ਼ ਨੂੰ ਲੈ ਕੇ ਲੋਕ ਕਹਿ ਰਹੇ ਕਿ ਪਹਿਲਾਂ ਨਾਲੋਂ ਕਾਫੀ ਹੱਦ ਤੱਕ ਫਰਕ ਪਿਆ ਇਸ ਚੀਜ਼ ਨੂੰ ਲੈ ਕੇ। ਤਾਂ ਇਹ ਕਪਤਾਨ ਦਾ ਦਫ਼ਤਰ ਹੈ ਔਰ ਉਸ ਤੋਂ ਬਾਅਦ ਹੁਣ ਅੱਗੇ ਬਾਕੀ ਦਫ਼ਤਰਾਂ ਦੇ ਵਿੱਚ ਜਾ ਕੇ ਗੱਲਬਾਤ ਕਰਨਗੇ ਮੁੱਖ ਮੰਤਰੀ। ਤਾਂ ਸਿੱਧੀ ਤਸਵੀਰ ਦੇਖ ਰਹੇ ਹੋ pro punjab tv ਤੇ ਤੁਸੀਂ, ਔਰ ਜਿੱਧਰ ਹੁਣ ਰਜਿਸਟਰੀਆਂ ਹੋ ਰਹੀਆਂ ਨੇ ਉਸ ਪਾਸੇ ਮੁੱਖ ਮੰਤਰੀ।
ਨਹੀਂ ਨਹੀਂ ਕੋਈ ਨਹੀਂ, ਪਤਾ ਕਰ ਲਾਂਗੇ। ਤੁਸੀਂ ਮੈਨੂੰ ਦਿਓ ਫੋਨ ਨੰਬਰ ਲਿਖਿਆ ਹੋਇਆ, ਤੁਹਾਨੂੰ ਫੋਨ ਕਰ ਲਾਂਗੇ ਮੈਂ ਪਤਾ। ਸਾਡਾ
ਸਿੱਧੀ ਤਸਵੀਰ ਦੇਖ ਰਹੇ ਹੋ ਤੁਸੀਂ, ਰਾਜਪੁਰਾ ਦੇ ਤਹਿਸੀਲ ਕੰਪਲੈਕਸ ਦੀ ਤਸਵੀਰ ਹੈ ਇਹ। ਇੱਧਰਲੇ ਪਾਸੇ ਤਹਿਸੀਲ ਕੰਪਲੈਕਸ ਦੀ ਤਸਵੀਰ ਹੈ ਇਹ। ਇੱਧਰਲੇ ਪਾਸੇ ਜਿੱਥੇ ਰਜਿਸਟਰੀਆਂ ਕਰਾਉਣ ਵਾਸਤੇ ਲੋਕ ਆਏ ਹੋਏ ਆ, ਕੋਈ ਆਪੋ ਆਪਣੇ ਕੰਮਾਂ ਨੂੰ ਲੈ ਕੇ ਲੋਕ ਆਏ ਹੋਏ ਨੇ। ਸਿੱਧੀ ਤਸਵੀਰ ਦੇਖ ਰਹੇ ਹੋ ਤੁਸੀਂ, ਮੁੱਖ ਮੰਤਰੀ ਪਹੁੰਚੇ ਨੇ ਔਰ ਰਜਿਸਟਰੀਆਂ ਜਿੱਧਰਲੇ ਬੰਨੇ ਹੋ ਰਹੀਆਂ ਨੇ, ਇੱਧਰ ਰਜਿਸਟਰੀਆਂ ਹੋ ਰਹੀਆਂ ਨੇ ਔਰ ਲਾਈਨਾਂ ਦੇ ਵਿੱਚ ਲੱਗ ਕੇ ਜੋ ਲੋਕ ਖੜੇ ਨੇ। ਔਰ ਇਹ ਸਬ ਰਜਿਸਟਰਾਰ ਦਾ ਕਮਰਾ ਔਰ ਉਹਨਾਂ ਦੇ ਬਾਰੇ ਵੀ ਜਾਣਕਾਰੀ ਲਈ ਜਾਣੀ ਹੈ ਮੁੱਖ ਮੰਤਰੀ ਦੇ ਵੱਲੋਂ। ਪੁੱਛਗਿੱਛ ਕੱਲੇ ਕੱਲੇ ਬੰਦੇ ਤੋਂ ਕੀਤੀ ਜਾ ਰਹੀ ਹੈ, ਕੱਲੇ ਕੱਲੇ ਬੰਦੇ ਤੋਂ ਜਾਣਕਾਰੀ ਲਈ ਜਾ ਰਹੀ ਹੈ ਕਿ ਠੀਕ ਠਾਕ ਹੋ ਰਿਹਾ ਕਿ ਨਹੀਂ ਕੰਮ, ਸਹੀ ਤਰੀਕੇ ਨਾਲ ਹੋ ਰਿਹਾ ਕਿ ਨਹੀਂ ਕੰਮ। ਤਾਂ ਇਹ ਸਾਰੀ ਜਾਣਕਾਰੀ, ਸਾਰੀ ਡਿਟੇਲ ਬਰੀਫ ਲਈ ਜਾ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਵੱਲੋਂ। ਤਾਂ ਇਹ ਤਹਿਸੀਲ ਕੰਪਲੈਕਸ ਦੀ ਤਸਵੀਰ ਹੈ। ਤਾਂ ਸਿੱਧੀ ਤਸਵੀਰ ਦੇਖ ਰਹੇ ਹੋ ਤੁਸੀਂ, ਮੁੱਖ ਮੰਤਰੀ ਦੇ ਵੱਲੋਂ ਲਾਈਵ ਇਹ ਰੇਡ ਕੀਤੀ ਜਾ ਰਹੀ ਹੈ। ਲਾਈਵ ਇਹ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਮੁੱਖ ਮੰਤਰੀ ਦੇ ਵੱਲੋਂ ਲਈ ਜਾ ਰਹੀ ਹੈ। ਤਾਂ ਕੈਮਰਾ ਪਰਸਨ ਬਲਜਿੰਦਰ ਨੂੰ ਕਹੂੰਗਾ ਕਿ ਇੱਕ ਵਾਰ ਬਲਜਿੰਦਰ ਬਾਹਰੋਂ ਹੀ ਬਾਹਰ ਆ ਕੇ ਇੱਕ ਵਾਰ ਤਸਵੀਰ ਦਿਖਾ ਦਿੱਤੀ ਜਾਵੇ, ਕਿਉਂਕਿ ਮੁੱਖ ਮੰਤਰੀ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਦੇ ਵੱਲੋਂ ਔਰ ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਮੁੱਖ ਮੰਤਰੀ ਖੜੇ ਨੇ ਇੱਥੇ। ਤਾਂ ਬਹੁਤ ਸਾਰੇ ਬਜ਼ੁਰਗ ਜੋ ਆਪਣੀ ਵਿਅਥਾ ਦੱਸ ਰਹੇ ਨੇ।
ਕੀ ਹਾਲ ਚਾਲ ਹੈ ਜੀ? ਠੀਕ ਠਾਕ? ਕਿਵੇਂ ਚੱਲ ਰਿਹਾ? ਚਲੋ, ਮੈਂ ਤਾਂ ਜਨ ਪਟਿਆਲੇ ਜਾ ਰਿਹਾ ਸੀ, ਮੈਂ ਰੁਕਿਆ ਤੁਹਾਡੇ। ਹਾਂ, ਸਟਾਫ ਨੂੰ ਮਿਲ ਕੇ ਆਇਆ ਤੁਹਾਡੇ ਨੂੰ। ਨਾ ਨਾ ਕੋਈ ਨਹੀਂ, ਕੋਈ ਨਹੀਂ, ਉੱਥੇ ਕਾਫੀ ਲੋਕ ਆ ਸ਼ਿਕਾਇਤ ਸ਼ਕੂਇਤ ਲੈ ਕੇ ਆ ਰਹੇ ਨੇ। ਕਰੋ ਕੰਮ, ਕਰੋ ਕਰੋ, ਗੁੱਡ ਲੱਕ, ਗੁੱਡ ਲੱਕ।
ਵਿਕਰਮ ਸਿੰਘ ਬਰਾੜ ਹੁਣੀ ਵੀ ਅੱਗੇ ਰਹੀਆਂ ਨੇ ਕਮਰੇ ਜਾ ਕੇ। ਜੀ ਜੀ ਤਾਂ ਜਿੱਥੇ ਰਜਿਸਟਰੀਆਂ ਹੋ ਰਹੀਆਂ ਉੱਥੇ ਵੀ ਜਾਣਕਾਰੀ ਲਈ ਜਾ ਰਹੀ ਹੈ, ਜਿੱਥੇ ਕਿਉਂਕਿ ਸਭ ਤੋਂ ਵੱਧ ਕਿਹਾ ਜਾਂਦਾ ਕਿ ਜੇ ਕਰਪਸ਼ਨ ਹੁੰਦੀ ਹੈ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਜਾਂ ਰੀਅਲ ਏਸਟੇਟ ਦੇ ਮਾਮਲੇ ਹੁੰਦੇ ਆ ਜਾਂ ਮਾਮਲੇ ਹੁੰਦੇ ਆ ਜਿੱਥੇ ਕਿ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਜਾਂ ਫਿਰ ਹੁਣ ਸਬ ਰਜਿਸਟਰਾਰ ਦਫ਼ਤਰ ਮੁੱਖ ਮੰਤਰੀ ਜਾਂਚ ਪੜਤਾਲ ਕਰ ਰਹੇ ਨੇ ਔਰ ਮੌਕੇ ਤੇ ਕੀਤੀ ਜਾ ਰਹੀ ਹੈ ਜਾਂਚ ਪੜਤਾਲ। ਤਾਂ ਹੁਣ ਇਸ ਤੋਂ ਬਾਅਦ ਮੁੱਖ ਮੰਤਰੀ ਨੇ ਕਿਸੇ ਪ੍ਰੋਗਰਾਮ 'ਚ ਸ਼ਾਮਲ ਹੋਣ ਦੇ ਲਈ ਪਟਿਆਲਾ ਜਾਣਾ। ਤਾਂ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਕਰਪਸ਼ਨ ਦੀ ਅਸੀਂ ਰੀੜ੍ਹ ਦੀ ਹੱਡੀ ਤੋੜਨੀ ਹੈ, ਜਿਹੜੇ ਲੋਕ ਕਰਪਟ ਨੇ ਉਹਨਾਂ ਦੀ ਰੀੜ੍ਹ ਦੀ ਹੱਡੀ ਤੋੜਨੀ ਹੈ, ਕਿਉਂਕਿ ਜੇ ਕਰਪਸ਼ਨ ਰੁਕੇਗੀ ਤਾਂ, ਕਿਉਂਕਿ ਆਮ ਆਦਮੀ ਪਾਰਟੀ ਦਾ ਇਹ ਵਾਅਦਾ ਵੀ ਸੀ, ਦਾਅਵਾ ਵੀ ਸੀਗਾ ਇਸ ਤਰ੍ਹਾਂ ਦਾ ਕਿ ਅਸੀਂ ਕਰਪਸ਼ਨ ਦਾ ਲੱਕ ਤੋੜਨਾ, ਜਿਹੜੇ ਲੋਕ ਕਰਪਟ ਨੇ ਉਹਨਾਂ ਤੇ ਅਸੀਂ ਜਿਹੜਾ ਸੰਨ ਲਾਉਣਾ ਹੈ। ਤਾਂ ਹੁਣ ਉਸੇ ਤਰੀਕੇ ਨਾਲ ਦਾਅਵਾ ਮੁੱਖ ਮੰਤਰੀ ਦੇ ਵੱਲੋਂ ਕੀਤਾ ਗਿਆ ਕਿ ਚੈੱਕ ਕਰਨ ਦੇ ਲਈ, ਜਾਂਚ ਪੜਤਾਲ ਦੇ ਲਈ ਪਹੁੰਚੇ ਹਾਂ ਕਿ ਜਿਹੜੀਆਂ ਅਸੀਂ ਹਦਾਇਤਾਂ ਦਿੱਤੀਆਂ ਕਿ ਅਫਸਰ ਉਹਨਾਂ ਹਦਾਇਤਾਂ ਨੂੰ ਮੰਨ ਰਹੇ ਨੇ ਜਾਂ ਨਹੀਂ ਮੰਨ ਰਹੇ। ਤਾਂ ਉੱਥੇ ਹੀ ਹੁਣ ਗੱਲਬਾਤ ਮੁੱਖ ਮੰਤਰੀ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਸਿੱਧੀ ਤਸਵੀਰ ਵੀ ਦੇਖ ਰਹੇ ਹੋ ਤੁਸੀਂ pro punjab tv ਤੇ ਮੌਕੇ ਦੀ ਤਸਵੀਰ ਇਹ ਕਿ ਕਿਵੇਂ ਮੁੱਖ ਮੰਤਰੀ ਗੱਲਬਾਤ ਕਰ ਰਹੇ ਨੇ, ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਆ ਲੋਕਾਂ ਦੇ ਨਾਲ, ਔਰ ਉੱਥੇ ਹੀ ਪੁੱਛਗਿੱਛ ਮੁੱਖ ਮੰਤਰੀ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਲੋਕਾਂ ਨੂੰ ਆ ਰਹੀ। ਤਾਂ pro punjab tv ਤੇ ਸਿੱਧੀ ਤਸਵੀਰ ਦੇਖ ਰਹੇ ਹੋ ਤੁਸੀਂ, ਸਬ ਰਜਿਸਟਰਾਰ ਦੇ ਦਫ਼ਤਰ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ, ਗੱਲਬਾਤ ਕਰ ਰਹੇ ਨੇ ਤਮਾਮ ਲੋਕਾਂ ਦੇ ਨਾਲ, ਜਿਹੜੇ ਅਫਸਰਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਕਿ ਜੇ ਕੋਈ ਕਿਸੇ ਨੂੰ ਮੁਸ਼ਕਲ ਦਿੱਕਤ ਆ ਰਹੀ ਹੋਵੇ ਤਾਂ ਉਸ ਦੇ ਬਾਰੇ ਜਾਂਚ ਪੜਤਾਲ ਕੀਤੀ ਜਾਵੇ, ਉਸ ਦੇ ਉੱਪਰ ਐਕਸ਼ਨ ਕੀਤਾ ਜਾਵੇ। ਹਦਾਇਤਾਂ ਵੀ ਅਫਸਰਾਂ ਦੇ ਵੱਲੋਂ ਅਫਸਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਦੇ ਵੱਲੋਂ। ਤਾਂ ਸਬ ਰਜਿਸਟਰਾਰ ਨੂੰ ਜੋ ਹਦਾਇਤਾਂ ਮੌਕੇ ਤੇ ਦਿੱਤੀਆਂ ਜਾ ਰਹੀਆਂ ਨੇ ਉਹ ਪੂਰੀ ਡਿਟੇਲ ਤਫਸੀਲ ਕਰ ਰਹੇ ਨੇ ਕਿ ਆਖਰਕਾਰ ਹਦਾਇਤਾਂ ਦਿੱਤੀਆਂ ਗਈਆਂ, ਮੁੱਖ ਮੰਤਰੀ ਬਰੀਫ ਕਰਨਗੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਚਨਚੇਤ ਇਹ ਰੇਡ ਕੀਤੀ ਹੈ, ਅਚਨਚੇਤ ਦੌਰਾ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਸ ਦੀਆਂ ਲਾਈਵ ਐਕਸਕਲੂਸਿਵ ਤਸਵੀਰਾਂ pro punjab tv ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬਾਰ-ਬਾਰ ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਕਰਪਸ਼ਨ ਦੇ ਖਿਲਾਫ ਆ ਅਸੀਂ, ਔਰ ਕਿਉਂਕਿ ਆਮ ਆਦਮੀ ਪਾਰਟੀ ਇਸੇ ਮੂਵਮੈਂਟ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਔਰ ਉਸ ਤੋਂ ਬਾਅਦ ਵਾਰ-ਵਾਰ ਮੁੱਖ ਮੰਤਰੀ ਦਾਅਵਾ ਵੀ ਕਰਦੇ ਰਹੇ ਇਸ ਚੀਜ਼ ਨੂੰ ਲੈ ਕੇ ਜਦੋਂ ਵੱਖ-ਵੱਖ ਰੈਲੀਆਂ ਦੇ ਵਿੱਚ, ਵੱਖ-ਵੱਖ ਪ੍ਰੋਗਰਾਮਸ ਦੇ ਵਿੱਚ। ਤਾਂ ਹੁਣ ਇਸ ਮਹਿਕਮੇ ਦੇ ਵਿੱਚ ਵੱਡੇ ਪੱਧਰ ਤੇ ਭ੍ਰਸ਼ਟਾਚਾਰ ਹੁੰਦਾ, ਇਸ ਤਰ੍ਹਾਂ ਦੇ ਐਲੀਗੇਸ਼ਨ ਸਮੇਂ-ਸਮੇਂ ਤੇ ਲੱਗਦੇ ਰਹੇ ਆ। ਤਾਂ ਇਸ ਕਰਪਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਹੀ ਜਾ ਸਕਦੀ ਹੈ, ਜਿਸ ਦੀ ਕੋਸ਼ਿਸ਼ ਦੇ ਵਿੱਚ ਮੁੱਖ ਮੰਤਰੀ ਲੱਗੇ ਹੋਏ ਆ। ਇਸ ਤਰ੍ਹਾਂ ਦਾ ਦਾਅਵਾ ਮੁੱਖ ਮੰਤਰੀ ਦੇ ਵੱਲੋਂ ਵਾਰ-ਵਾਰ ਸਮੇਂ-ਸਮੇਂ ਤੇ ਕੀਤਾ ਜਾਂਦਾ ਰਿਹਾ। ਤਾਂ ਹੁਣ ਮੁੱਖ ਮੰਤਰੀ ਗੱਲਬਾਤ ਕਰਕੇ ਬਾਹਰ ਆਉਣਗੇ ਔਰ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ ਕਿ ਕੀ ਕਹਿ ਰਹੇ ਨੇ ਮੁੱਖ ਮੰਤਰੀ, ਆਖਰਕਾਰ ਕੀ ਵਿਜ਼ਨ ਕੀ ਵਿਜ਼ਨ ਹੈ ਜਾਂ ਕੀ ਇਸ ਦੇ ਨਾਲ ਕਿੰਨਾ ਕੁ ਫਰਕ ਪੈਣਾ, ਕਿੰਨਾ ਕੁ ਡਰ ਖੌਫ ਇਸ ਚੀਜ਼ ਦੇ ਨਾਲ ਅਫਸਰਾਂ ਦੇ ਵਿੱਚ ਜਾਂ ਜਿਹੜੇ ਕਰਪਟ ਅਫਸਰ ਹੈ ਉਹਨਾਂ ਦੇ ਵਿੱਚ ਹੋਏਗਾ, ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੋਸ਼ਿਸ਼ ਹੈ। ਤਾਂ ਦੇਖ ਰਹੇ ਹੋ ਤੁਸੀਂ ਤਸਵੀਰ, ਸਿੱਧੀ ਮੌਕੇ ਤੋਂ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਸਬ ਰਜਿਸਟਰਾਰ ਦੇ ਕਮਰੇ ਦੇ ਵਿੱਚ ਗੱਲਬਾਤ ਕਰ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ। ਮੌਕੇ ਤੇ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਮੌਕੇ ਦੇ ਉੱਪਰ, ਤਾਂ ਕਿ ਤਾਂ ਸਿੱਧੀ ਤਸਵੀਰ pro punjab tv ਤੇ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਕਿ ਮੁੱਖ ਮੰਤਰੀ ਦੇ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ, ਅਚਨਚੇਤ ਰੇਡ ਕੀਤੀ ਗਈ ਹੈ ਤਾਂ ਕਿ ਪੁੱਛਿਆ ਜਾਵੇ ਲੋਕਾਂ ਨੂੰ ਕਿ ਦਿੱਕਤਾਂ ਕੀ ਆ ਰਹੀਆਂ ਨੇ, ਕਿ ਜਿਵੇਂ ਦਾਅਵਾ ਕੀਤਾ ਜਾ ਰਿਹਾ ਮੁੱਖ ਮੰਤਰੀ ਦੇ ਵੱਲੋਂ ਗਰਾਊਂਡ ਦੇ ਉੱਪਰ ਉਹਦੀ ਹਕੀਕਤ ਕੀ ਹੈ। ਤਾਂ ਗਰਾਊਂਡ ਰਿਐਲਿਟੀ ਜਾਣਨ ਦੇ ਲਈ ਖੁਦ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਨੇ, ਤਾਂ ਸੰਬੋਧਨ ਵੀ ਕਰਨਗੇ ਮੁੱਖ ਮੰਤਰੀ, ਕੀ ਦਿੱਕਤਾਂ ਪਰੇਸ਼ਾਨੀਆਂ ਆਈਆਂ ਇਸ ਦੇ ਬਾਰੇ ਜਾਣਕਾਰੀ ਦੇਣਗੇ ਮੁੱਖ ਮੰਤਰੀ। ਤਾਂ ਅਚਨਚੇਤ ਦੌਰਾ ਇਹ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦੇ ਵੱਲੋਂ ਕੀਤਾ ਗਿਆ।
ਡਿਸਕਸ ਕੀਤਾ ਸੀਗਾ ਕੇਸ ਇਹ ਐਜੂਕੇਸ਼ਨ ਬੋਰਡ ਵਾਲਾ
ਕਰ ਲੈਣ
ਸਰ, ਦੋ ਸਾਲ ਅਸੀਂ ਸਰਵਿਸ ਕੀਤੀ ਹੈਗੀ ਆ ਸਰ।
ਕੋਈ ਗੱਲ ਨਹੀਂ, ਤੁਹਾਨੂੰ ਫੋਨ ਕਰਕੇ ਨਾ ਬੁਲਾ ਲਾਂ, ਮੀਡੀਆ ਨਾਲ ਗੱਲ।
ਜੀ ਸਰ।
ਲੋਕ ਆਪਣੀਆਂ ਦਿੱਕਤਾਂ ਦੱਸ ਰਹੇ ਨੇ ਮੁੱਖ ਮੰਤਰੀ ਨੂੰ। ਕੱਟ ਲਾ ਦਿਓ ਦੁਬਾਰਾ, ਕੱਟ ਲਾਇਓ ਕੱਟ। ਤਾਂ ਮੁੱਖ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਅਚਨਚੇਤ ਦੌਰਾ ਕੀਤਾ ਔਰ ਪਹੁੰਚੇ ਸੀ ਮੁੱਖ ਮੰਤਰੀ ਤਹਿਸੀਲ ਕੰਪਲੈਕਸ ਦੇ ਵਿੱਚ, ਰਜਿਸਟਰਾਰ ਦਫ਼ਤਰ ਦੇ ਵਿੱਚ ਪਹੁੰਚ ਕੇ ਗੱਲਬਾਤ ਕੀਤੀ।
आराम नाल जी, आराम नाल भाई, आराम से लग जाएगा। आराम से कर लो, माइक मत मार देना।
मान साहब, आज जो आप आए थे, क्या डिटेल्स हैं इसके?
ਅੱਜ ਅੱਜ ਬੋਲੀ
जी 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 जी
ਮਾਈਕ ਥੱਲੇ ਕਰ ਲਓ।
जी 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 मान ਸਾਹਿਬ, ਪੰਜਾਬੀ ਚ ਤੁਸੀਂ ਆਏ ਸੀਗੇ, ਕੀ ਮਕਸਦ ਸੀਗਾ?
ਅੱਜ ਦੇਖੋ,
ਜੀ ਜੀ।
ਸਰਕਾਰ ਤੁਹਾਡੇ ਦੁਆਰ ਦਾ ਇੱਕ ਸਾਡਾ ਸਿਲਸਿਲਾ ਚੱਲਦਾ ਹੈ, ਜਿਹਦੇ ਵਿੱਚ ਅਫਸਰ ਜਿਹੜੇ ਨੇ ਉਹ ਪਿੰਡਾਂ ਜਾਂਦੇ ਨੇ, ਕੋਈ ਰਜਿਸਟਰੀਆਂ ਵੀ ਕਰਦੇ ਆ, ਤਹਿਸੀਲਦਾਰ ਜਾ ਕੇ ਏਡੀਸੀ ਜਾਂਦੇ ਆ, ਡੀਸੀ ਜਾਂਦੇ ਆ, ਮੁਸ਼ਕਲ ਸੁਣਦੇ ਆ, ਮੌਕੇ ਤੇ ਉਹਨਾਂ ਦਾ ਹੱਲ ਵੀ ਕਰਦੇ ਆ।
ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਕਿਸੇ ਸਕੂਲ 'ਚ, ਕਿਸੇ ਕਚਹਿਰੀ 'ਚ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ, ਤੁਸੀਂ ਕੈਮਰਿਆਂ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ ਪੈਂਤੀ ਤੋਂ ਚਾਲੀ ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ ਪੈਂਤੀ ਤੋਂ ਚਾਲੀ ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ, ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤੁਸੀਂ ਤਾਂ ਤੁਹਾਨੂੰ ਦੱਸਿਆ। ਤੇ ਲੋਕ ਨਹੀਂ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ।
ਕੋਈ ਅਧਿਕਾਰੀਆਂ ਦੀ ਸ਼ਿਕਾਇਤ ਵੀ ਆਈ ਹੈ ਕਿਸੇ ਕਿਸੇ
ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀਗਾ।
ਸਰ, ਕਿਤਨਾ ਫਾਇਦਾ ਹੈ? ਸਮੱਸਿਆਵਾਂ ਕੀ ਕੁਝ ਨੇ?
ਦੇਖੋ, ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ, ਪਹਿਲੀ ਗੱਲ ਤਾਂ ਇਹ ਹੈ, ਠੀਕ ਹੈ।
ਮੁੱਖ ਮੰਤਰੀ ਪਹੁੰਚੇ ਹੈ, ਲਾਈਵ ਰੇਡ ਉਹਨਾਂ ਦੇ ਵੱਲੋਂ ਇੱਥੇ ਕੀਤੀ ਗਈ ਹੈ। ਅਚਨਚੇਤ ਦੌਰਾ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਸਿੱਧੀ ਤਸਵੀਰ ਇਧਰਲੇ ਬੰਨੇ, ਬਲਜਿੰਦਰ ਧਿਆਨ ਧਿਆਨ ਦੇ ਨਾਲ ਥੋੜਾ ਜਿਹਾ, ਕਿਉਂਕਿ ਇਸ ਪਾਸਿਓਂ
ਐਕਸ਼ਨ ਮੋਡ ਨਜ਼ਰ ਆ ਰਹੀ ਹੈ, ਐਕਸ਼ਨ ਮੋਡ 'ਚ ਜਿਹੜੀ ਕਿ
ਤਾਂ ਇਸ ਪਾਸੇ ਕੋਸ਼ਿਸ਼ ਕਰਾਂਗੇ ਜਾਣਨ ਦੀ ਕਿ ਆਖਿਰਕਾਰ ਮਸਲਾ ਹੈ ਕੀ ਆ ਪੂਰਾ, ਕਿਉਂਕਿ ਮੁੱਖ ਮੰਤਰੀ ਨੇ ਇਹ ਲਾਈਵ ਰੇਡ ਕੀਤੀ ਹੈ, ਮੌਕੇ ਦੇ ਉੱਪਰ ਹੈ ਕੀ ਕੀ ਨਹੀਂ ਹੈ, ਇਸ ਦੇ ਬਾਰੇ ਪੂਰੀ ਡਿਟੇਲ ਜਿਹੜੀ ਆ ਉਹ ਥੋੜੀ ਦੇਰ ਤੱਕ ਬਰੀਫ ਕੀਤੀ ਜਾਏਗੀ। ਤਾਂ ਸਿੱਧੀ ਤਸਵੀਰ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ। ਤਾਂ ਰਾਜਪੁਰਾ ਕੋਰਟ ਕੰਪਲੈਕਸ ਦੇ ਅੰਦਰ ਦੀ ਇਹ ਤਸਵੀਰ ਹੈ ਜਿੱਥੇ ਪਹੁੰਚੇ ਨੇ ਮੁੱਖ ਮੰਤਰੀ। ਤਾਂ ਸਿੱਧਾ ਲਾਈਵ pro punjab tv ਨਾਲ ਤੁਸੀਂ ਬਣੇ ਰਹੋ, ਆਖਿਰਕਾਰ ਕੀ ਹੈ ਪੂਰਾ ਮਸਲਾ ਉਹ ਤੁਹਾਡੇ ਸਾਹਮਣੇ ਹੋਏਗਾ ਜੋ ਵੀ ਹੋਏਗਾ। ਤਾਂ ਸਿੱਧੀ ਤਸਵੀਰ pro punjab tv ਤੇ ਦਿਖਾ ਰਹੇ ਹਾਂ ਤੁਹਾਨੂੰ।
ਮੌਕੇ ਤੇ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ ਔਰ ਹਾਲਾਂਕਿ ਇਹ ਪਿਛਲੇ ਗੇਟ ਵੱਲ ਦੀ ਆਏ ਹੈ ਮੁੱਖ ਮੰਤਰੀ, ਬੈਕ ਗੇਟ ਤੋਂ ਐਂਟਰੀ ਮੁੱਖ ਮੰਤਰੀ ਦੇ ਵੱਲੋਂ ਕੀਤੀ ਗਈ ਹੈ। ਤਾਂ ਸਿੱਧੀ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ। ਤਾਂ ਮੌਕੇ ਦੇ ਉੱਪਰ ਮਿਲ ਵੀ ਰਹੇ ਆ ਬਲਜਿੰਦਰ। ਤਾਂ ਮੌਕੇ ਦੇ ਉੱਪਰ ਕੁਝ ਗੱਲਬਾਤ ਵੀ ਕਿਸੇ ਨਾਲ ਕਰ ਰਹੇ ਨੇ ਮੁੱਖ ਮੰਤਰੀ।
ਤੁਹਾਡੇ ਰਾਜਮਾ ਕੌਣ ਮੰਗ ਲੇਗਾ ਜੀ ਕਮਿਸ਼ਨ?
ਨਹੀਂ ਨਹੀਂ, ਫਿਰ ਵੀ ਕੋਈ ਹੁੰਦਾ।
ਤੁਹਾਡੇ ਰਾਜਮਾ ਨਹੀਂ ਮੰਗ ਸਕਦਾ ਜੀ, ਉਹ
ਨਹੀਂ ਨਹੀਂ, ਕੋਈ ਹੋ-
ਨਹੀਂ ਜੀ, ਦੋ ਨੰਬਰ ਦਾ ਤਾਂ ਸਾਰਾ ਕੁਝ ਕੁਝ ਹੈ ਹੀ ਨਹੀਂ ਉਰੇ, ਹੁਣ ਕੁਝ ਵੀ ਨਹੀਂ ਰਿਹਾ ਕਿਤੇ ਐਂਟਰੀ।
ਸਮਾਂ ਲੰਘ ਗਿਆ।
ਪਹਿਲਾਂ ਨਾਲੋਂ ਫਰਕ ਹੈ,
ਬਹੁਤ ਫਰਕ ਹੈ ਜੀ।
ਬਹੁਤ ਜੀ ਫਰਕ ਤਾਂ ਹੈ।
ਪਰ ਫਿਰ ਵੀ ਕੋਈ ਨਾ ਕੋਈ ਅਫਸਰ ਹੁੰਦਾ ਹੈ ਜਾਂ
ਨਹੀਂ
ਨਹੀਂ ਜੀ,
ਵੀ ਜਿਹਦੇ ਖੂਨ 'ਚ ਹੀ
ਨਹੀਂ ਜੀ, ਨਹੀਂ, ਸਾਰੇ ਹੁਣ
ਤੁਹਾਡਾ ਤਾਂ
ਹੁੰਦਾ ਹੈ।
ਨਹੀਂ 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 ਜੀ, ਉਰੇ ਤਾਂ ਹੁਣ ਤਾਂ ਕੁਝ ਲੈਣਾ ਹੀ ਸਭ ਕੁਝ ਬੰਦ ਕਰਕੇ ਲੋਕੀ ਐਂ ਕਹਿੰਦੇ ਆ ਵੀ ਜੇ ਪ- ਕੋਈ ਕਿਸੇ ਨੇ ਦੇਖ ਲਿਆ ਕੰਪਲੇਂਟ ਕਰਤੀ ਦੁੱਗਣੇ ਚ ਪੈ ਜਾਂਗੇ, ਡਰਦੇ ਮਾਰੇ ਕੋਈ ਕਰਦਾ ਹੀ ਨਹੀਂ ਹੈਗਾ ਹੁਣ।
ਭੈ ਹੈ, ਡਰ ਇੰਨਾ ਹੈ ਜੀ ਉਰੇ।
ਅਸੀਂ ਤਾਂ
ਸਰ, ਤੁਸੀਂ
ਤਾਂ ਮਤਲਬ
ਟਰੱਕ ਚਲਾਣਾ।
ਇਹੋ ਜਿਹੇ ਸੀਐਮ ਹੈ ਜਿਨ੍ਹਾਂ ਨੂੰ ਅਸੀਂ ਆਮ ਬੰਦੇ ਫੋਨ ਕਰ ਸਕਦੇ ਹਾਂ।
ਕੀ ਆਖਿਆ ਜੀ?
ਤੁਹਾਨੂੰ ਜੀ ਅਸੀਂ ਫੋਨ ਕਰਕੇ ਵੀ ਦੱਸ ਸਕਦੇ ਹਾਂ ਵੀ ਸਾਨੂੰ ਇਹ ਦਿੱਕਤ ਹੈ।
ਦਿੱਕਤ ਹੈ।
ਹੋਰ ਨਹੀਂ ਜੀ, ਜਿਵੇਂ ਤੁਹਾਡੇ ਨਾਲ ਖੜੇ ਹਾਂ ਅਸੀਂ ਕਿਤੇ ਜੀ, ਸਾਡੇ ਕਰਮ ਇਹੋ ਜਿਹੇ ਕਿਤੇ ਵੀ ਸੀਐਮ ਨੂੰ ਦੇਖਿਆ ਵੀ ਨਹੀਂ ਕਦੇ।
ਹਾਂਜੀ ਹਾਂਜੀ। ਤੇ ਪਹਿਲਾਂ ਕਚਹਿਰੀਆਂ 'ਚ ਪਹਿਲਾਂ ਵੀ ਆਉਂਦੇ ਹੋਵੋਗੇ, ਆ, ਹੁਣ ਫਰਕ ਹੋ ਪੈ ਗਿਆ ਥੋੜਾ ਬਹੁਤ।
ਹਾਂਜੀ, ਆਉਂਦੇ ਆ ਜੀ। ਬਹੁਤ ਫਰਕ ਹੈ, ਬਹੁਤ ਜ਼ਿਆਦਾ।
ਹੂੰ, ਚਲੋ ਮੈਂ ਉਹੀ
ਕੋਈ ਪੈਸਾ ਨਹੀਂ, ਕੋਈ ਰਿਸ਼ਵਤ ਨਹੀਂ, ਜਿਵੇਂ ਮਰਜ਼ੀ ਆਓ, ਆਪਣਾ ਕੰਮ ਕਰੋ।
ਹੂੰ ਤੇ ਮੈਂ ਅਫਸਰਾਂ ਨੂੰ ਵੀ ਕਿਹਾ, ਦੇਖੋ ਤੁਹਾਡੀਆਂ ਇੰਨੀਆਂ ਇੰਨੀਆਂ ਤਨਖਾਹਾਂ ਨੇ, ਤੁਸੀਂ ਕਿਸੇ ਤੋਂ ਦਸ ਹਜ਼ਾਰ ਵੀ ਲਓਗੇ, ਪਤਾ ਨਹੀਂ ਕਿਵੇਂ ਲਿਆਊਗਾ ਦਸ ਹਜ਼ਾਰ ਉਹ ਗਰੀਬ ਬੰਦਾ, ਵੀ ਜੇ ਕੰਮ ਉਹਦਾ ਹੋਣ ਵਾਲਾ ਹੈ ਫਿਰ ਵੀ ਦਸ ਹਜ਼ਾਰ ਕਿਉਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਗਰੀਬ ਗਰੀਬ ਬੰਦਾ ਜੀ। ਹਾਂਜੀ ਹਾਂਜੀ ਹਾਂਜੀ, ਕਾਹਦੇ ਵਾਸਤੇ?
ਤੁਹਾਡੀਆਂ ਤਨਖਾਹਾਂ ਕਾਹਦੇ ਵਾਸਤੇ ਦਿੰਦੇ ਹੋ ਤੁਸੀਂ, ਹੈਨਾ?
ਹਾਂਜੀ ਸਰ, ਬਿਲਕੁਲ ਜੀ, ਬਿਲਕੁਲ।
ਇਹੀ ਚੈੱਕ ਕਰਨ ਆਇਆ ਸੀ ਅੱਜ ਮੈਂ। ਮੈਂ ਪਟਿਆਲੇ ਚੱਲਿਆ ਸੀ, ਅਚਾਨਕ ਖੜ ਗਿਆ ਮੈਂ, ਅੰਦਰ ਜਾ ਕੇ ਦੇਖਦਾ
ਵਾਹ ਜੀ ਵਾਹ, ਬਹੁਤ ਧੰਨਵਾਦ।
ਹੁਣ ਅੰਦਰ ਜਾਣਗੇ ਮੁੱਖ ਮੰਤਰੀ, ਬਾਹਰ ਗੱਲਬਾਤ ਵੀ ਕੀਤੀ ਗਈ ਹੈ। ਪਹਿਲਾਂ ਲੋਕਾਂ ਤੋਂ ਪੁੱਛਿਆ ਗਿਆ, ਜਿਹੜੇ ਬਾਹਰ ਲੋਕ ਆਏ ਹੋਏ ਸੀਗੇ, ਕਿ ਕਿਧਰੇ ਤੁਸੀਂ ਕੋਈ ਕਰਪਸ਼ਨ ਦਾ ਮਸਲਾ ਤਾਂ ਨਹੀਂ, ਕੋਈ ਅਫਸਰਾਂ ਤੋਂ ਕੋਈ ਕਰਪਸ਼ਨ ਤਾਂ ਨਹੀਂ ਕੋਈ ਕਰ ਰਿਹਾ, ਕੋਈ ਰਿਸ਼ਵਤ ਤਾਂ ਨਹੀਂ ਤੁਹਾਡੇ ਤੋਂ ਮੰਗ ਰਿਹਾ। ਤਾਂ ਪਟਿਆਲਾ ਜਾ ਰਹੇ ਸੀ ਮੁੱਖ ਮੰਤਰੀ, ਪਟਿਆਲਾ ਜਾ ਰਹੇ ਸੀਗੇ ਔਰ ਇੱਥੇ ਕਹਿੰਦੇ ਕਿ ਰਾਹ ਦੇ ਵਿੱਚ ਰੁਕ ਕੇ ਗੱਲਬਾਤ ਕਰ ਰਹੇ ਆ, ਇਸ ਕਰਕੇ ਰਾਜਪੁਰਾ ਜੋ ਡੀਸੀ ਕੰਪਲੈਕਸ ਹੈ ਇਸ ਦੇ ਅੰਦਰ ਪਹੁੰਚੇ ਨੇ ਮੁੱਖ ਮੰਤਰੀ। ਤਾਂ ਇੱਥੇ ਹੁਣ ਤਹਿਸੀਲ ਕੰਪਲੈਕਸ ਰਾਜਪੁਰਾ ਦਾ, ਮਾਫ ਕਰਿਓ ਡੀਸੀ ਕੰਪਲੈਕਸ ਨਹੀਂ, ਤਹਿਸੀਲ ਕੰਪਲੈਕਸ ਹੈ ਇਹ, ਰਾਜਪੁਰਾ ਦਾ ਤਹਿਸੀਲ ਕੰਪਲੈਕਸ ਹੈ ਇਹ, ਜਿੱਥੇ ਮੁਲਾਕਾਤ ਕਰਨ ਦੇ ਲਈ ਹੁਣ ਮੁੱਖ ਮੰਤਰੀ ਪਹੁੰਚੇ ਆ। ਬਾਹਰ ਇੱਧਰ ਗੱਲਬਾਤ ਕੀਤੀ ਜਾ ਰਹੀ ਹੈ, ਜਿੰਨੇ ਵੀ ਲੋਕ ਇੱਥੇ ਪਹੁੰਚੇ ਹੋਏ ਆ ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਆ ਮੁੱਖ ਮੰਤਰੀ। ਜਿਹੜੇ ਲੋਕ ਇੱਥੇ ਕੋਈ ਆਪਣੀਆਂ ਫਰਿਆਦਾਂ ਲੈ ਕੇ ਆਏ ਆ, ਕੋਈ ਆਪਣੇ ਕੰਮਕਾਜ ਲੈ ਕੇ ਆਏ ਹੋਏ ਨੇ ਮੁੱਖ ਮੰਤਰੀ ਦੇ ਕੋਲੇ।
ਕਰਾਂਗੇ, ਹੋਰ ਵੀ ਕਰਾਂਗੇ। ਧੰਨਵਾਦ।
ਤਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੁਣ ਅੱਗੇ ਜਾ ਰਹੇ ਨੇ ਮੁੱਖ ਮੰਤਰੀ, ਵੱਖ-ਵੱਖ ਲੋਕਾਂ ਦੇ ਨਾਲ ਗੱਲਬਾਤ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ।
ਤੁਹਾਨੂੰ ਤੁਹਾਨੂੰ ਮਿਲਣ ਆਇਆ ਮੈਂ। ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਹੈ?
ਠੀਕ ਹੈ ਜੀ, ਕੋਈ ਦਿੱਕਤ
ਕੋਈ ਪੈਸੇ ਮੰਗਦਾ ਹੋਵੇ ਜਾਂ ਕੋਈ ਕਹਿੰਦਾ ਹੋਵੇ ਅਗਲੇ ਬੁੱਧਵਾਰ ਨੂੰ ਆ ਜੀ, ਵੀਰਵਾਰ ਨੂੰ ਆ ਜੀ, ਹੈਨਾ?
ਬਸ ਵੇਟ ਕਰਨੀ ਪੈ ਰਹੀ ਹੈ।
ਜੋ ਉਹ ਤਾਂ ਜਿੰਨਾ ਚਿਰ ਜੇ ਮੂਹਰੇ ਬੰਦੇ ਬੈਠੇ ਨੇ, ਅਫਸਰ ਟਾਈਮ ਤੇ ਆਉਂਦੇ ਆ।
ਹਾਂਜੀ ਹਾਂਜੀ।
ਮੈਂ ਇਹੀ ਦੇਖਣ ਆਇਆ, ਮੈਂ ਤਾਈਓ ਥੋੜਾ ਲੇਟ ਆਇਆ ਵੀ ਤਿੰਨ ਪੌਣੇ ਤਿੰਨ ਵਜੇ, ਤਿੰਨ ਵਜੇ ਖੜਦੇ ਨੇ ਇੱਥੇ ਅਫਸਰ ਜਾਂ ਨਹੀਂ, ਜਾਂ ਆਪਦੇ ਘਰਾਂ ਨੂੰ ਚਲੇ ਜਾਂਦੇ ਨੇ?
ਨਹੀਂ ਜੀ, ਖੜਦੇ ਆ, ਬਿਲਕੁਲ ਖੜਦੇ ਆ, ਬੜੀ ਵਧੀਆ ਡਿਊਟੀ ਨਿਭਾ ਰਹੇ ਹਾਂ ਜੀ।
ਹਾਂ, ਨਹੀਂ ਨਹੀਂ, ਤੁਹਾਡੇ ਕਰਕੇ ਆਇਆ, ਤੁਹਾਡੇ ਕਰਕੇ।
ਤੇ ਮੈਂ ਤੇਰੀ ਸੇ ਜਨਤਾ ਜਨਤਾ ਬਹੁਤ ਪਰੇਸ਼ਾਨ ਹੋ ਰਹੀ ਹੈ ਜੀ।
ਤੁਸੀਂ ਤਾਂ ਪਹਿਲਾਂ ਵੀ ਆਉਂਦੇ ਰਹੇ ਹੋਵੋਗੇ, ਫਰਕ ਹੈ ਪਹਿਲਾਂ ਨਾਲੋਂ?
ਫਰਕ ਬਹੁਤ ਭਾਰੀ ਫਰਕ ਹੈ।
ਅੱਛਾ, ਚਲੋ ਫਿਰ ਤਾਂ ਵਧੀਆ ਵਾ, ਇਹੀ ਇਹੀ ਚਾਹੀਦਾ ਸੀ ਆਪਾਂ ਨੂੰ ਵੀ ਆਪੇ ਖੱਜਲ ਖੁਆਰੀਆਂ ਨਾ ਹੋਣ। ਉਹ ਤਾਂ ਵੈਸੇ ਮੈਂ ਕਿਹਾ ਹੋਇਆ ਕਿ ਹੁਣ ਰਜਿਸਟਰੀਆਂ ਖੇ ਘਰਾਂ ਪਿੰਡਾਂ ਜਾ ਕੇ ਵੀ ਕਰਨ ਲੱਗ ਗਏ ਕੰਮਕਾਰ ਜਿਹੜੇ ਨੇ, ਉਹ ਤੁਹਾਡੇ ਹੁਣ ਕੋਈ ਡਾਕੂਮੈਂਟ ਵਗੈਰਾ ਛੋਟੇ ਮੋਟੇ, ਉਹਦੇ ਵਾਸਤੇ ਤੁਹਾਨੂੰ ਹੁਣ ਆਉਣਾ ਨਹੀਂ ਪਊਗਾ, ਅਫਸਰ ਵੀ ਆਇਆ ਕਰਨਗੇ।
ਛੋਟੀ ਜਿਹੀ ਬੇਨਤੀ ਹੈ ਕਿ ਜੀ
ਇੱਕ ਬੇਨਤੀ ਹੋਰ ਹੈ ਜੀ ਸਾਡੀ, ਮੋਟਰਾਂ ਦੇ ਕਨੈਕਸ਼ਨ ਤਾਂ ਖੋਲ ਦਿਓ, ਜਿਹਦੇ ਬਾਅਦ
ਇੱਕ ਜਿਹੜੀ ਛੋ-
ਹਾਂ, ਉਹ ਕਰਦੇ, ਉਹ ਕਰਦੇ, ਉਹ
ਹਾਂ ਵੀ ਕਿਸੇ
ਜਿਹੜੇ
ਆਪਾਂ ਬਿਜਲੀ ਬੋਰਡ ਨਾਲ।
ਵਾ ਦੋ ਕਿੱਲੇ ਆ, ਕਿਸੇ ਵਾ ਤਿੰਨ ਕਿੱਲੇ ਆ, ਬਗੈਰ ਕਨੈਕਸ਼ਨ ਤੇ ਪਿਆ ਪਾਣੀ ਦਾ ਜਿੰਦਾ ਨਹੀਂ।
ਨਹੀਂ ਨਹੀਂ, ਉਹ ਕਰਾਂਗੇ, ਮੇਰੇ ਕੋਲੇ ਆ ਗਿਆ, ਆ ਗਿਆ।
ਛੋਟੀ ਜਿਹੀ ਇੱਕ ਬੇਨਤੀ ਹੈ, ਜਿਹੜੇ ਛੋਟੇ ਗਰੀਬ ਨੇ, ਜਿਹੜੇ ਪਲਾਟ ਲੈਂਦੇ ਸੌ ਗਜ ਦਾ ਜਾਂ ਪੰਜਾਹ ਗਜ ਦਾ, ਉਹਦੀ ਰਜਿਸਟਰੀ ਨਹੀਂ ਹੋ ਰਹੀ।
ਹਾਂ, ਐਨਓਸੀ ਆ, ਉਹ ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ।
ਹਾਂ, ਉਹ ਨਾ ਉਹ ਖਤਮ ਕਰੋ ਜੀ, ਬਹੁਤ ਜਨਤਾ ਪਰੇਸ਼ਾਨ ਹੈ।
ਉਹ ਆਪਾਂ ਸਾਰਾ ਪੰਜਾਬ ਦਾ ਜਿਹੜਾ ਜਿਹੜਾ
ਇਹ ਬੇਨਤੀ ਸਾਡੀ ਇੱਕ
ਹਾਂਜੀ ਹਾਂਜੀ,
ਹੋ ਗਿਆ ਨਾ, ਐਨਓਸੀ ਖੋਲ ਦਾਂਗੇ, ਕਰ ਰਹੇ ਹਾਂ।
ਬਹੁਤ ਜ਼ਰੂਰੀ ਕੰਮ ਹੈ, ਬਹੁਤ ਜ਼ਿਆਦਾ।
ਇਹ ਕਨੈਕਸ਼ਨਾਂ ਦੀ ਵੀਰ, ਕਨੈਕਸ਼ਨਾਂ ਜ਼ਰੂਰ।
ਉਹ ਉਹ ਮੈਂ ਮੇਰੇ ਕੋਲੇ ਹੈਗਾ, ਮੈਂ ਬਿਜਲੀ ਬੋਰਡ ਨੂੰ ਬੁਲਾਇਆ ਹੋਇਆ ਵੀ ਕਿੰਨੇ ਪੁਰਾਣੇ ਕਨੈਕਸ਼ਨ ਪਏ ਨੇ, ਡਿਮਾਂਡ ਨੋਟਿਸ ਵਗੈਰਾ ਹੈਗੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਬਸ ਫਿਰ ਜੇ ਪਹਿਲਾਂ ਪਹਿਲਾਂ ਪੈਸੇ ਭਰੇ ਹੋਏ ਨੇ,
ਨਹੀਂ, ਪਹਿਲਾਂ ਤਾਂ ਇਹੀ ਆਪਣਾ ਸਿਕਿਉਰਿਟੀ ਭਰੀ ਵੀ ਹੈ ਜੀ।
ਸਿਕਿਉਰਿਟੀ ਭਰੀ ਹੋਈ ਹੈ ਨਾ, ਡਿਮਾਂਡ ਨੋਟਿਸ ਕਹਿੰਦੇ ਜਿਹਨੂੰ ਆਪਾਂ,
ਹਾਂਜੀ, ਡਿਮਾਂਡ ਨੋਟ ਤਾਂ ਆਊਗਾ ਜੀ ਫਿਰ ਮੋੜੇ ਦਾ।
ਫੇਰ ਆਊਗਾ ਨਾ।
ਹਾਂਜੀ, ਠੀਕ ਹੈ ਸਰ।
ਮੈਂ ਕਰਦਾ ਪਤਾ, ਮੈਂ ਕਰਦਾ। ਕਿਹੜਾ ਪਿੰਡ ਹੈ?
ਅਲੂਣਾ ਪਿੰਡ ਹੈ ਜੀ।
ਅਲੂਣਾ, ਠੀਕ ਠੀਕ।
ਤਾਂ ਇਹ ਲਾਈਵ ਤਸਵੀਰ ਤੁਸੀਂ ਦੇਖ ਰਹੇ ਹੋ ਰਾਜਪੁਰਾ ਦੇ ਤਹਿਸੀਲ ਕੰਪਲੈਕਸ ਤੋਂ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਮੁੱਖ ਮੰਤਰੀ ਪਹੁੰਚੇ, ਗੱਲਬਾਤ ਕਰ ਰਹੇ ਆ ਆਮ ਲੋਕਾਂ ਦੇ ਨਾਲ ਜਿਹੜੇ ਮੌਕੇ ਦੇ ਉੱਪਰ ਇੱਥੇ ਕੋਈ ਕੰਮਕਾਜ ਕਰਾਉਣ ਦੇ ਲਈ ਆਏ ਹੋਏ, ਆਪਣੇ ਨਿੱਜੀ ਕੰਮਾਂ ਨੂੰ ਲੈ ਕੇ ਲੋਕ ਆਏ ਹੋਏ ਨੇ। ਔਰ ਮੁੱਖ ਮੰਤਰੀ ਪੁੱਛ ਰਹੇ ਆ ਕਿ ਇਸੇ ਕਰਕੇ ਮੈਂ ਲੇਟ ਆਇਆ, ਤਿੰਨ ਕੁ ਵਜੇ ਇਸੇ ਕਰਕੇ ਆਇਆ ਕਿ ਕੋਈ ਲਟਕਾ ਤਾਂ ਨਹੀਂ ਰਿਹਾ ਤੁਹਾਡੇ ਕੰਮ ਕੋਈ, ਇਸ ਕਰਕੇ ਕਹਿੰਦੇ ਕਿ ਮੈਂ ਪਹੁੰਚਿਆ ਲੇਟ, ਕਿ ਜੇ ਕੋਈ ਤੁਹਾਡਾ ਕੰਮ ਹੈਗਾ ਤਾਂ ਕੋਈ ਅੜਿੱਕਾ ਨਾ ਅੜਾਇਆ ਜਾਵੇ ਕੋਈ ਇਸ ਗੱਲ ਨੂੰ ਲੈ ਕੇ। ਤਾਂ ਇੱਧਰ
ਭੇਜਦਾ ਮੈਂ।
ਤਾਂ ਮੁੱਖ ਮੰਤਰੀ ਪਹੁੰਚੇ ਅੰਦਰ।
ਕਈ ਵਾਰ ਹੁੰਦਾ ਕਿ ਤਿੰਨ ਵਜੇ ਦੇ ਕਰੀਬ ਅਧਿਕਾਰੀ।
ਤਾਂ ਅਕਸਰ ਆਮ ਤੌਰ ਤੇ ਅਫਸਰ ਜੋ ਕਈ ਵਾਰ ਟਾਲ ਮਟੋਲ ਕਰਦੇ ਆ, ਕਈ ਵਾਰ ਸਿੱਧੀ ਭਾਸ਼ਾ 'ਚ ਪੰਜਾਬੀ 'ਚ ਕਿਹਾ ਜਾਂਦਾ ਕਿ ਕਈ ਵਾਰ ਗੋਲੀ ਪਾ ਦਿੰਦੇ ਆ, ਜਾਂ ਕਈ ਵਾਰ ਇਹ ਕਰਪਸ਼ਨ ਦਾ ਇੱਕ ਸਿਸਟਮ ਹੁੰਦਾ ਕਰਪਸ਼ਨ ਕਰਨ ਦਾ ਕਿ ਲੋਕਾਂ ਦੇ ਕੰਮ ਲਟਕਾ ਦਿੱਤੇ ਜਾਣ ਔਰ ਉਸ ਤੋਂ ਬਾਅਦ ਫਿਰ ਲੋਕ ਆਪੇ ਮਜਬੂਰ ਹੋ ਕੇ ਜੋ ਹੈ ਸਾਨੂੰ ਪੈਸੇ ਦੇਣਗੇ। ਪਰ ਉਸ ਤੋਂ ਬਾਅਦ ਹੁਣ ਇਹ ਤਸਵੀਰ ਜਿਹੜੀ ਹੈ ਦੇਖੀ ਜਾ ਸਕਦੀ ਹੈ ਕਿ ਮੁੱਖ ਮੰਤਰੀ ਪਹੁੰਚੇ ਹੈ ਇਸ ਵੇਲੇ, ਤਾਂ ਉਹਨਾਂ ਦੇ ਵੱਲੋਂ ਇਹ ਗੱਲਬਾਤ ਕੀਤੀ ਜਾ ਰਹੀ ਹੈ ਮੌਕੇ ਤੇ। ਤਾਂ ਮੌਕੇ ਦੀ ਇਹ ਤਸਵੀਰ ਦੇਖ ਪਾ ਰਹੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਗੱਲਬਾਤ ਕੀਤੀ ਜਾ ਰਹੀ ਹੈ, ਅਫਸਰਾਂ ਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। ਖੁਦ ਮੁੱਖ ਮੰਤਰੀ ਪਹੁੰਚ ਕੇ ਗੱਲਬਾਤ ਕਰ ਰਹੇ ਆ, ਜੋ ਬੀਬੀਆਂ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਜੇ ਕੋਈ ਦਿੱਕਤ, ਪਰੇਸ਼ਾਨੀ, ਮੁਸ਼ਕਲ ਆ ਰਹੀ ਹੈ ਤਾਂ ਫਿਰ ਉਹਨਾਂ ਤੋਂ। ਇਹ ਤਸਵੀਰ ਦੇਖ ਰਹੇ ਹੋ, ਸਾਰਿਆਂ ਨੂੰ ਪੁੱਛਿਆ ਜਾ ਰਿਹਾ, ਮੁੱਖ ਮੰਤਰੀ ਦੇ ਵੱਲੋਂ ਖੁਦ ਜਾਣ ਜਾਣਕਾਰੀ ਲੈ ਰਹੀ ਹੈ ਲਈ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਕੋਈ ਦਿੱਕਤ ਪਰੇਸ਼ਾਨੀ ਕੋਈ ਆ ਰਹੀ ਹੈ ਤਾਂ ਫਿਰ ਉਹਦੇ ਬਾਰੇ ਦੱਸਿਆ ਜਾਵੇ। ਕੱਲੀ ਕੱਲੀ ਗੱਲ ਪੁੱਛੀ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਨੇ ਪੁੱਛਿਆ ਕਿ ਪੈਸਾ ਤਾਂ ਨਹੀਂ ਲੈ ਰਿਹਾ। ਲੋਕ ਕਹਿ ਰਹੇ ਕਿ ਨਹੀਂ, ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ ਔਰ ਹੁਣ ਲੋਕ ਉਸ ਤਰੀਕੇ ਦੇ ਨਾਲ ਨਹੀਂ ਬਦਲਾਅ ਆਇਆ। ਇਸ ਚੀਜ਼ ਨੂੰ ਲੈ ਕੇ ਲੋਕ ਕਹਿ ਰਹੇ ਕਿ ਪਹਿਲਾਂ ਨਾਲੋਂ ਕਾਫੀ ਹੱਦ ਤੱਕ ਫਰਕ ਪਿਆ ਇਸ ਚੀਜ਼ ਨੂੰ ਲੈ ਕੇ। ਤਾਂ ਇਹ ਦੁਕਾਨ ਦਾ ਦਫ਼ਤਰ ਔਰ ਉਸ ਤੋਂ ਬਾਅਦ ਹੁਣ ਅੱਗੇ ਬਾਕੀ ਦਫ਼ਤਰਾਂ ਦੇ ਵਿੱਚ ਜਾ ਕੇ ਗੱਲਬਾਤ ਕਰਨਗੇ ਮੁੱਖ ਮੰਤਰੀ। ਤਾਂ ਸਿੱਧੀ ਤਸਵੀਰ ਦੇਖ ਰਹੇ ਹੋ pro punjab tv ਤੇ ਤੁਸੀਂ, ਔਰ ਜਿੱਧਰ ਹੁਣ ਰਜਿਸਟਰੀਆਂ ਹੋ ਰਹੀਆਂ ਨੇ ਉਸ ਪਾਸੇ।